ਹਾਂਜੀ ਮੁੰਡਿਓ, ਕੀ ਹਾਲ ਚਾਲ? ਅੱਜ ਆਪਾਂ ਲੱਗਣਾ ਸੀਗਾ ਗੱਡੀਆਂ ਨੂੰ, ਮੋਟਰਸਾਈਕਲਾਂ ਨੂੰ ਧੋਣ ਵਾਸਤੇ। ਬਸ ਆਪਾਂ ਲੱਗ ਗਏ ਹੋਏ ਹਾਂ, ਅੱਜ ਤਿਆਰੀ ਕਰ ਰਹੇ ਹਾਂ ਬਸ ਗੱਡੀ ਅਤੇ ਮੋਟਰਸਾਈਕਲ ਧੋਣ ਦੀਆਂ। ਤੇ ਆਹ ਮੁੰਡਾ ਲੱਗਿਆ ਹੋਇਆ ਤਿਆਰੀ ਤੁਰੀ ਕਰਨ ਵਾਸਤੇ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਫਾਸਟ ਮੋਡ ਕਰਕੇ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਦੀ ਨਾਲ।
ਚੱਲ ਰਹੀਆਂ ਨੇ ਤਿਆਰੀਆਂ ਪੂਰੀਆਂ ਜ਼ੋਰਾਂ ਤੇ। ਤੇ ਇੱਧਰ ਮੁੰਡਾ ਲੱਗ ਗਿਆ ਪੈਪ ਖੋਲਣ। ਤਾਂ ਅੱਜ ਤਿਆਰੀਆਂ ਆਪਾਂ ਤਿੰਨੇ ਚੀਜ਼ਾਂ ਧੋ ਦੇਣੀਆਂ ਨੇ। ਚੌਥਾ ਹਲੇ ਮੋਟਰਸਾਈਕਲ ਵੀ ਅੰਦਰ ਖੜਾ, ਇੱਕ ਹੋਰ ਟਰੈਕਟਰ ਵੀ ਰਹਿੰਦਾ ਹਲੇ ਧੋਣ ਤੋਂ। ਜੇ ਟਰੈਕਟਰ ਦਾ ਟਾਈਮ ਲੱਗਾ ਟਰੈਕਟਰ ਵੀ ਧੋਵਾਂਗੇ, ਜੇ ਮੋਟਰਸਾਈਕਲ ਦਾ ਟਾਈਮ ਲੱਗਿਆ ਉਹ ਵੀ ਧੋ ਦਾਂਗੇ। ਤਾਂ ਮਿੱਤਰੋ ਅੱਜ ਇੱਕ ਮੋਟਰਸਾਈਕਲ ਹੋਰ ਖੜਾ ਅੰਦਰ, ਜੇ ਉਹਦਾ ਟਾਈਮ ਲੱਗ ਗਿਆ ਉਹ ਵੀ ਧੋਵਾਂਗੇ। ਟਰੈਕਟਰ ਦੀ ਵਾਰੀ ਹੈ ਤਾਂ ਟਰੈਕਟਰ ਵੀ ਜ਼ਰੂਰ ਧੋਵਾਂਗੇ। ਤਾਂ ਫਿਲਹਾਲ ਤਾਂ ਆਹੀ ਚੀਜ਼ਾਂ ਨੇ ਜੋ ਧੋਣੀਆਂ ਨੇ। ਜੇ ਅੱਜ ਨਾ ਧੋਇਆ ਗਿਆ ਤਾਂ ਜਦੋਂ ਵੀ ਧੋਵਾਂਗੇ ਤੁਹਾਨੂੰ ਅਗਲੇ ਬਲੌਗ 'ਚ ਜ਼ਰੂਰ ਦਿਖਾਵਾਂਗੇ। ਤਾਂ ਦੇਖਦੇ ਅੱਜ ਕੀ ਕੀ ਬਣਦਾ ਏ। ਤੇ ਧੁੱਪ ਦਾ ਵੀ ਅੱਜ ਪੂਰਾ ਜ਼ੋਰ ਹੈ, ਬਹੁਤ ਦਿਨਾਂ ਬਾਅਦ ਅੱਜ ਮੌਸਮ ਸਾਫ਼ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਅੱਜ ਪੂਰੀਆਂ ਤਿਆਰੀਆਂ ਨੇ।
ਮੈਂ ਵੀ ਰਿਹਾ ਵਿੱਚ।
ਆਹ ਮੁੰਡਾ ਵੀ ਚੱਲ ਰਿਹਾ ਅੱਜ ਪੂਰਾ, ਦੇਖੋ ਜੀ ਤੁਸੀਂ ਅੱਜ ਇਹਨਾਂ 'ਚ ਠੰਡੇ ਦੀ ਬੋਤਲ ਤੇ ਆਪਾਂ ਰੱਖਿਆ। ਚਲੋ Bulluet 'ਚ ਪਤਾ ਨਹੀਂ ਕੀ ਫਲਟ ਪਿਆ ਮਿੱਤਰੋ, ਕਿਉਂਕਿ ਜਦ ਆਪਾਂ ਚਲਾਉਂਦੇ ਆ ਮਿਸਿੰਗ ਕਰਨ ਲੱਗ ਗਿਆ। ਆਪਾਂ ਹਲੇ ਹੁਣੀ ਸੈੱਟ ਕਰਾਇਆ ਸੀਗਾ ਇਹ, ਬਹੁਤ ਟਾਈਮ ਬਾਅਦ ਚਲਾਉਣ ਲੱਗੇ ਸੀਗੇ ਤੇ ਪਰਫਾਰਮੈਂਸ ਪਹਿਲਾਂ ਵਧੀਆ ਕਰ ਰਿਹਾ ਸੀ, ਹੁਣ ਥੋੜਾ ਜਿਹਾ ਦਿੱਕਤ ਦੇਣ ਲੱਗ ਗਿਆ। ਦੇਖਦੇ ਆਂ ਵੀ ਕੀ ਇਸ਼ੂ ਹੋਇਆ ਵਾ। ਤੇਲ ਆ ਰਿਹਾ ਪ੍ਰੋਪਰ?
ਆ ਰਿਹਾ।
ਤੇਲ ਤਾਂ ਆ ਰਿਹਾ, ਤੁਸੀਂ ਵੀ ਦੇਖ ਸਕਦੇ।
ਸ਼ਾਇਦ ਇੱਥੋਂ ਟੂਟੋ ਹੋਊਗਾ, ਕਚਰਾ ਫਸ ਗਿਆ ਹੋਊਗਾ, ਕਚਰਾ ਖੋਲ।
ਕਚਰਾ ਲੱਗ ਗਿਆ ਸ਼ਾਇਦ ਵਿੱਚ। ਤਾਂ ਦੇਖਦੇ ਹਾਂ ਆਪਾਂ ਕੀ ਬਣਦਾ।
ਉਹ ਚਾਬੀ ਪਈ ਆ, ਚਾਬੀ ਚੇਂਜ।
ਦੇਖੋ ਮਿੱਤਰੋ, ਆ ਚੈੱਕ ਕਰਦੇ ਆਂ ਵੀ ਕੀ ਚੱਕਰ ਹੋਇਆ ਵਿੱਚ ਇਹਦੇ।
ਮਿੱਟੀ ਕਿਵੇਂ ਲੱਗੀ ਹੋਈ ਆ?
ਹਲੇ ਹੁਣੀ ਨਵਾਂ ਪਵਾਇਆ ਸੀਗਾ ਆਪਾਂ ਨੇ, ਮੈਨੂੰ ਤਾਂ ਲੱਗਦਾ ਵੀ ਇਹਦੇ ਵਿੱਚ ਹੀ ਕੋਈ ਫਾਲਟ ਆ। ਤਾਂ ਖੋਲ ਰਿਹਾ, ਕੋਸ਼ਿਸ਼ ਕਰ ਰਿਹਾ ਮੁੰਡਾ।
ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਮੈਨੂੰ ਤਾਂ ਐਂ ਸ਼ੱਕ ਲੱਗਦੀ ਇਹਨੇ ਖੋਲਣਾ ਤਾਂ ਕੀ ਤੋੜੇ ਦੇਣਾ ਇਹ। ਆਹ ਦੇਖੋ, ਇਹਦੇ ਵਿੱਚ ਨਾ ਟੈਂਕੀ ਜਰ ਬਹੁਤ ਸੀਗੀ, ਪੇਂਟ ਕਰਾਉਣੀ ਸੀ ਹਲੇ ਟੈਂਕੀ ਆਪਾਂ ਨੇ।
ਚਲੋ ਦੇਖਦੇ ਆ ਕੀ ਬਣਦਾ। ਦੇਖੋ ਤੁਸੀਂ ਦੇਖ ਸਕਦੇ ਆਪਾਂ ਖਿੱਚ ਦਿੱਤਾ ਕੰਮ ਤੇ ਚੱਲ ਪਈ ਮੋਟਰ ਮਿੱਤਰੋ। ਤਾਂ ਦੇਖਦੇ ਆ ਅੱਜ ਕਿਵੇਂ ਬਣਦੀ ਆ ਗੱਡੀ ਦੀ ਗੱਲ ਕਿ ਨਹੀਂ। ਪਹਿਲਾਂ ਮੋਟਰ ਤੇ ਖਾਸੇ ਪੈਸੇ ਲਾਤੇ ਆਪਾਂ ਮੋਟਰ ਸੈੱਟ ਕਰਾਉਣ ਦੇ ਵਾਸਤੇ, ਤੇ ਆਹ ਚੱਕੋ ਮਿੱਤਰੋ, ਚੱਲ ਰਹੀ ਆ ਪੂਰੀ ਸਫਾਈ, ਗਾਰਾ ਗੂਰਾ ਕੱਢ ਦੇਣਾ ਇਹਨਾਂ ਅੱਜ ਚੰਗੀ ਤਰ੍ਹਾਂ ਨਾਲ। ਕੀ ਕਹਿਣਾ?
ਟੂਟੀ ਚੱਲ ਰਹੀ ਆ, ਟੂਟੀ।
ਟੁੱਟੀ ਮਾਰੋ ਮਾਰ ਚੱਲ ਰਹੀ ਆ ਮਿੱਤਰਾ। ਤਾਂ ਦੇਖਦੇ ਆ ਅੱਜ ਗੱਡੀ ਦਾ ਕੀ ਬਣਦਾ ਮਿੱਤਰੋ। ਗੱਡੀ ਦਾ ਬਹੁਤ ਬੁਰਾ ਹਾਲ ਸੀ, ਟਾਇਰ ਆਪਾਂ ਨਵੇਂ ਪਵਾਏ ਸੀਗੇ ਇਹਦੇ ਹੁਣੇ। ਤੇ ਚੈੱਕ ਕਰੋ ਤੁਸੀਂ ਗੱਡੀ ਕੀ ਹਾਲਤ ਆ ਗੱਡੀ ਦੀ। ਤੇ ਦੇਖਦੇ ਆ ਮੈਟਾਂ ਦੀ ਬਹੁਤ ਬੁਰੀ ਹਾਲਤ ਸੀ, ਬਹੁਤ ਦਿਨਾਂ ਬਾਅਦ ਧੋ ਰਹੇ ਆ ਅੱਜ। ਤਾਂ ਦੇਖਦੇ ਆ ਕੀ ਬਣਦਾ।
ਹਾਂਜੀ, ਹੁਣ ਲੱਗਾਂਗੇ ਆਪਾਂ ਸ਼ੈਂਪੂ ਸ਼ੈਂਪੂ ਮਾਰਨ ਗੱਡੀ ਤੇ। ਕਿਹੜਾ ਸ਼ੈਂਪੂ ਹੈ ਵੀਰੇ ਆਹ?
ਦੇਖ ਲੈ, ਕਰ ਲੈ ਚੈੱਕ, ਵਾਲਾਂ ਦੀ ਮਜ਼ਬੂਤੀ ਆ।
ਦੇਖੋ ਜੀ, ਬਸ ਗੱਡੀ ਤੇ ਮਾਰਦੇ ਆਂ ਸ਼ੈਂਪੂ। ਪਹਿਲਾਂ ਗੱਡੀ ਧੋਵਾਂਗੇ, ਗੱਡੀ ਦਾ ਨਿਬੇੜ ਕੇ ਫਿਰ Bulluet ਤੇ ਮੋਟਰਸਾਈਕਲ ਨੂੰ ਹੱਥ ਪਾਵਾਂਗੇ ਬਾਬੇ। ਗੱਡੀ ਦਾ ਬਹੁਤ ਔਖਾ ਹੋਇਆ ਹੋਇਆ ਧੋਣਾ, ਕਿਉਂਕਿ ਯਾਰ ਮੋਟਰ ਬੜੀ ਆ, ਤਾਰ ਗਰਮ ਹੋਈ ਜਾਂਦੀ ਆ ਬਾਰ ਬਾਰ, ਤਾਂ ਕਰਕੇ ਆਪਾਂ ਨੂੰ ਬੰਦ ਕਰਨੀ ਪੈਂਦੀ ਆ ਵਿੱਚ ਵਿੱਚ, ਫੇਰ ਚਲਾਉਣੀ ਪੈਂਦੀ ਆ, ਤਾਂ ਕਰਕੇ ਮਾੜਾ ਜਿਹਾ ਔਖਾ ਹੋਊਗਾ, ਪਰ ਕਰਾਂਗੇ। ਪਰ ਦੇਖੀ ਚੱਲੋ ਤੁਸੀਂ ਨਾਲ ਦੀ ਨਾਲ ਕਰਦੇ ਨੇ, ਤੁਹਾਨੂੰ ਦਿਖਾਉਂਦੇ ਆ।
ਦੇਖੋ ਮਿੱਤਰੋ, ਉੱਤਰ ਗਈ ਆ ਮੈਲ ਗੱਡੀ ਦੀ। ਆਹ ਕਰਤਾ ਕੰਮ ਗੱਡੀ ਨੇ ਕਿਸੇ ਨੇ। ਦੇਖੋ, ਆਹ ਇਹਨੇ ਭੰਨਤਾ। ਆ ਵੀ ਆਪਣੀ ਸੈੱਟ ਕਰਾਉਣ ਆਈ, ਇਹਨੇ ਭੰਨਿਆ ਆ ਵੀ। ਹੱਥ ਹੀ ਗਰਮ ਕਰਤਾ ਮੇਰਾ ਵੀਰੇ, ਚੰਗਾ ਚੀਰਾ ਲੱਗ ਗਿਆ। ਚਲੋ, ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਲੋੜ ਆ। ਦੇਖੋ, ਹੋ ਰਹੀ ਹੈ ਸਾਫ ਗੱਡੀਆਂ। ਕਰੋ ਜੀ ਬਾਈ ਦਾ।
ਕਰੋ ਫਾਈਨਲ ਲੁੱਕ ਚੈੱਕ। ਤੇ ਆਹ ਦੇਖੋ ਮਿੱਤਰੋ, ਪਹਿਲਾਂ ਕੀ ਹਾਲਾਤ ਸੀਗੇ ਗੱਡੀ ਦੇ, ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਆਪ ਹੀ। ਵਧੀਆ ਬਣਾਤੇ। ਦੇਖੋ ਕਰਤੀ ਸਾਫ਼ ਗੱਡੀ। ਤਾਰ ਬਹੁਤ ਡਿੱਕਾ ਦੇ ਰਹੀ ਸੀ, ਗਰਮ ਬਹੁਤ ਹੋ ਰਹੀ ਸੀ ਤਾਰ, ਪਰ ਫਿਰ ਵੀ ਆਪਾਂ ਵਧੀਆ ਤਰੀਕੇ ਨਾਲ ਸਾਫ਼ ਕਰਤੀ ਗੱਡੀ। ਚੈੱਕ ਕਰ ਸਕਦੇ ਹੋ ਤੁਸੀਂ, ਵਧੀਆ ਹੋ ਗਈ।
ਤਾਂ ਅੱਗੇ ਹੁਣ ਆਪਾਂ ਲਾਵਾਂਗੇ ਵਾਰੀ ਸਪਲੈਂਡਰ ਦੀ। ਆ ਦੇਖੋ ਮਿੱਤਰੋ, ਜੇ ਕਿਤੇ ਤਾਰ ਨਾ ਹੁੰਦੀ ਤਾਂ ਹੋਰ ਵੀ ਆਪਾਂ ਸਾਫ ਬਣਾ ਦੇਣੀ ਸੀ। ਤੇ ਹੁਣ ਵਾਰੀ ਆਊਗੀ ਸਪਲੈਂਡਰ ਦੀ, ਤਾਂ ਇਹਨੂੰ ਧੋਣੇ ਮਿੱਤਰੋ। ਉਹ ਖੜੀ ਆ ਆਪਣੀ ਡੌਗੀ ਜਿੰਮੀ, ਦੇਖੋ ਕਿਸ ਤਰੀਕੇ ਨਾਲ ਦੇਖ ਰਹੀ ਹੈ। ਇਹਨੂੰ ਪਹਿਲਾਂ ਅੰਦਰ ਭੇਜਿਆ ਸੀਗਾ, ਅੰਦਰ ਜਾ ਕੇ ਪਰਦੇ ਪਾੜੇ, ਫਿਰ ਬਾਹਰ ਬੰਨਤੀ ਇਹ।
ਚੱਕੋ ਮੁੰਡੇ ਯਾਰ, ਪਹਿਲਾਂ ਮੁੰਡਾ ਕਹਿੰਦਾ ਮੈਂ ਸਪਲੈਂਡਰ ਧੋਣਾ ਯਾਰ, ਸਪਲੈਂਡਰ ਧੋਣ ਲੱਗ ਗਿਆ। ਮੈਂ ਤਾਂ ਕਿਹਾ ਯਾਰ ਬੁਲਟ ਧੋ ਦਿੰਦੇ ਆ, ਬਹੁਤ ਲਿਬੜਿਆ ਹੋਇਆ, ਪਰ ਮੰਨਦਾ ਨੀ ਮੇਰੀ ਗੱਲ। ਚਲੋ ਮੈਂ ਕਿਹਾ ਚੱਲ ਯਾਰ ਤੂੰ ਸਪਲੈਂਡਰ ਧੋਆ। ਤੂੰ ਬਾਬੇ ਲੱਗ ਗਿਆ ਸਪਲੈਂਡਰ ਧੋਣ, ਮੈਂ ਵੀ ਪਰਾਂ ਹੋ ਗਿਆ। ਮੈਂ ਕਿਹਾ ਮੈਂ ਵੀ ਨੀ ਧਵਾਉਂਦਾ, ਟੈਨਸ਼ਨ ਕਾਹਦੇ ਲਈ ਤੈਂ। ਮੈਂ ਕਿਹਾ ਮੈਂ ਤਾਂ ਬੁਲਟ ਧੋਊਂਗਾ ਪਹਿਲਾਂ, ਮੰਨਦਾ ਨੀ ਹੈਗਾ। ਫਿਰ ਮੈਂ ਵੀ ਸਾਈਡ ਤੇ ਹੋ ਗਿਆ, ਧੋਊਗਾ ਹੁਣ ਆਪੇ ਇਕੱਲਾ, ਖੇਚਲ ਖਵਾਰੀ ਹੋਊਗਾ, ਮੰਨਦਾ ਨੀ ਯਾਰ ਬਾਬੇ ਇੱਕ ਗੱਲ ਤੇਰੀ। ਚੱਲ ਮੈਂ ਕਿਹਾ ਬਾਬਾ ਤੂੰ ਹੀ ਚੱਲ, ਖੜ ਕੇ ਦੇਖਦਾ ਮੈਂ ਵੀਡੀਓ ਬਣਾ ਲੈਂਦਾ, ਹੋਰ ਕੀ ਕਰੂੰਗਾ। ਤੇ ਦੇਖੋ ਜੀ ਧੋ ਰਿਹਾ ਸਪਲੈਂਡਰ ਮੁੰਡਾ, ਉਹ ਖੜੀ ਆ ਆਪਣੀ ਗੱਡੀ ਧੋ ਧੂ ਦਿੱਤੀ। ਬਾਬੇ ਜੇ ਟਾਈਮ ਲੱਗ ਗਿਆ ਆਪਾਂ ਟਰੈਕਟਰ ਵੀ ਧੋ ਦਾਂਗੇ। ਆਹ ਦੇਖੋ ਜੀ, ਓਏ ਜਿੰਮੀ ਆਏ, ਬਹੁਤ ਹਰਾਂਬੜ ਬਾਬੇ, ਬਹੁਤ ਹਰਾਂਬੜ ਨਸਲ ਆ, ਐ ਲੱਗਦੀ ਕਿਊਟ ਹੈਗੀ, ਬਹੁਤ ਹਰਾਂਬੜ ਨਸਲ ਆ। ਤੇ ਚਲੋ ਇੱਧਰ ਗੌਰ ਕਰਦੇ ਆ, ਉੱਧਰ ਮੜਿਆ ਬੰਦ ਕਰ ਦਿੰਨੇ ਗੌਰ ਕਰਨੀ। ਫੇਰ ਹੈਲੋ,
ਕਿਵੇਂ ਧੋਇਆ ਜਾ ਰਿਹਾ ਮੋਟਰਸਾਈਕਲ?
ਵਧੀਆ ਧੋ ਰਿਹਾ, ਦੇਖ ਸਾਰੀ ਬਰਸਾਤ ਤੋਂ ਬਾਅਦ ਅੱਜ ਧੋ ਰਹੇ ਆ, ਬਹੁਤ ਟਾਈਮ ਹੋ ਗਿਆ ਧੋਏ ਨੂੰ ਯਾਰ। ਗਾਰਾ ਵੀ ਬਹੁਤ ਮਨ ਮਨ ਨਿਕਲ ਰਿਹਾ। ਤੇ ਤੁਹਾਨੂੰ ਦਿਖਾਵਾਂਗੇ ਆਪਣੀ ਪਹੀ ਆ ਜਿਹੜੀ ਮੋਟਰ ਤੇ ਜਾਂਦੀ ਆ, ਉਹਦਾ ਕੀ ਹਾਲ ਹੋਇਆ ਹੋਇਆ ਕੀ ਨਹੀਂ ਬਾਬਿਓ। ਉਹਦੇ ਕਰਕੇ ਆਪਣੇ ਮੋਟਰਸਾਈਕਲ ਦੀ ਹਾਲ ਹੋਈ ਆ। ਬੁਲਟ ਵੀ ਆ ਦੋ ਤਿੰਨ ਵਾਰੀ ਉੱਥੋਂ ਨੂੰ ਕੱਢਿਆ, ਬੁਲਟ ਵੀ ਬਹੁਤ ਬੁਰੀ ਹਾਲ ਹੋਇਆ ਹੋਇਆ। ਬਾਕੀ ਸਪਲੈਂਡਰ ਧੋਤਾ ਮੁੰਡੇ ਨੇ, ਬਸ ਮਾਰ ਰਿਹਾ ਪਾਣੀ, ਇਹ ਤੋਂ ਬਾਅਦ ਮਾਰਾਂਗੇ ਆਪਾਂ ਸ਼ੈਂਪੂ। ਤੇ ਤੁਸੀਂ ਦੇਖੋ ਚੱਲੋ, ਹੁਣ ਆਪਾਂ ਕਰਦੇ ਆਂ ਵੀਡੀਓ ਪੌਜ਼।
ਪਹਿਲਾਂ ਕਿੰਨਾ ਕਿਵੇਂ ਉਹ ਫਿਰ ਤੈਂ ਦੂਜਾ ਪਲੱਗ ਲਾ ਰੱਖਿਆ ਉਹਦੇ ਵਿੱਚ,
ਉਹਦੇ ਨਾਲੇ ਬਚ ਜਾਊਗਾ ਪਲੱਗ। ਜਾਂ ਹੁਣ ਚਲਾ ਜਾ ਕੇ ਆ ਚਲਾ ਜਾ ਗੇਟ ਬਾਹਰ।
ਹਾਂਜੀ ਮੁੰਡਿਓ, ਆਪਾਂ ਬਸ ਆ ਪਹਿਲਾ ਪਾਰਟ ਆਪਾਂ ਮੋਟਰਸਾਈਕਲ ਧੋਤਾ ਸੀਗਾ ਤੇ ਬਾਬੇ ਅਗਲੇ ਪਾਰਟ 'ਚ ਤੁਹਾਨੂੰ ਦਿਖਾਉਂਦੇ ਆ ਬੁਲਟ ਧੋਵਾਂਗੇ ਤੇ ਦੂਜਾ ਮੋਟਰਸਾਈਕਲ ਧੋਵਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤਾਂ ਦੇਖਿਓ ਤੁਸੀਂ ਸੈਕਿੰਡ ਪਾਰਟ ਤੇ। ਓਕੇ ਜੀ, ਬਾਏ ਬਾਏ।